موسيقى ਅਨੇਕ ਪਾਈਖੀ ਜੀ ਜਿੰਨਾ ਤੋਂ ਬਾਟੇ ਕਿੱ ਕਰਨਾ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੁਰਦੁਆਰਾ ਸ੍ਰੀ ਬਾਬੇ ਇਕ ਸਾਹ ਦੇਖੇ ਪਹਿਲੇ ਮਹਾਰਾਜ ਨੇ ਉਹਦੀ ਜੋੜਾ ਕਰ ਫਿਰ ਪਲਛਾਂ ਦੀ ਸੇਵਾ ਫਿਰ ਛੱਡਦੀ ਇਹ ਸ਼ੀਲ ਸੰਪੂਰਨ ਹੋਈ ਹੈ ਝੋਲੀ ਚ ਪਾਈ ਸੀ ਗ੍ਰੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੇਵਾ ਅੱਜ ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਹੋਏ ਮੈਨੇਜਰ ਸਾਹਿਬ ਵੱਡੇ ਉਹਨਾਂ ਵੱਲੋਂ ਭੇਜੇ ਹੋਏ ਜਤਿੰਦਰਪਾਲ ਸੈਣੀ ਜੀ ਬਾਬਾ ਦੀਪ ਸਿੰਘ ਜੰਮ ਫਾਨ ਦੇ ਮੈਨੇਜਰ ਸਾਹਿਬ ਜੀ ਨੇ ਆਪਣੇ ਸ਼ੋਹਕਾਰ ਕਮਲਾ ਵਾਲੇ ਦੀ ਸ਼ੁਰੂਆਤ ਕੀਤੀ ਹੈ ਇਹਦੀ ਅਤ ਲੋੜ ਸੀ ਅੱਜ ਦੀਆਂ ਫਲਸ਼ਾਮੀ ਬਣੀਆਂ ਐ ਤਿਵਾਰ ਮਤਲਬ ਵੀ ਏਡੀਆਂ ਲੰਬੀਆਂ ਲਾਈਨਾਂ ਹੁੰਦੀਆਂ ਜੀ ਸ਼ਬੀਲ ਦੇ ਵੀ ਜੋ ਐਤਵਾਰ 4 ਲੱਖ ਬੰਦਾ ਇਕੱਠਾ ਜਪਹਿਰਾ ਸਾਹਿਬ ਘਟਦਾ ਇਹ ਚੀਜ਼ਾਂ ਦੀ ਸਾਰੀ ਲੋੜ ਸੀ ਇਹ ਨਾਲ ਉਹਨਾਂ ਵਾਇਹ ਗੁਰੂ ਨਿਹੰਗ ਕਮੇਟੀ ਦਾ ਦੀਦੀ ਕੋਲਾ ਭਲਾਈ ਕੇਦਰ ਵੱਲੋਂ ਇਹ ਬੜੇ ਪਿਆਰ ਨਾਲ ਸੇਵਾ ਨਿਭਾਈ ਗਈ ਅਸੀਂ ਸ਼ੁਕਰਾਨਾ ਕਰਦੇ ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਸੇਵਾ ਸੌਂਪੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਹੱਥੇ ਗੁਰਦਵਾਰਾ ਬਵੇਕ ਸਰ ਸਾਹਿਬ ਵਿਕੇ ਅੱਜ ਨਵੀਂ ਸ਼ੁਰੂਆਤ ਕੀਤੀ ਗਈ ਆ ਮਾਨਜੁਗ ਪ੍ਰਧਾਨ ਸਾਹਿਬ ਜੀ ਸ਼੍ਰੋਮਣੀ ਕਮੇਟੀ ਸਾਹਿਬ ਨੇ ਆਉਣਾ ਸੀ ਜੀ ਉਹਨਾਂ ਦੇ ਜੁੜੇਦਿਆਂ ਮੈਂ ਕਰਕੇ ਆ ਨਹੀਂ ਸਕੇ ਉਹਨਾਂ ਦਾ ਦੇਸ਼ ਹੋਇਆ ਵੀ ਭਾਈ ਸਾਹਿਬ ਨੂੰ ਨਾਲ ਲਿਖ ਕੇ ਦਿਓ ਕਿ ਕਾਰਡੋਂ ਕਰਵਾ ਦਿਓ ਭਾਈ ਸਾਹਿਬ ਜੀ ਉਹਨਾਂ ਨੇ ਬੜੀ ਵੱਡਾ ਮੁੰਡਾ ਯੋਗਦਾਨ ਪਾਇਆ ਜੀ ਜਿਸ ਦਿਨ ਨਾਲ ਸਾਡੋਂ ਇਹ ਸੰਕਤ ਦੀ ਸਹੂਲਤ ਆ ਤੇ ਬਾਰੀ ਪ੍ਰੋਗਰਾਮ ਜਿਹੜਾ ਐਤਵਾਰ ਸੁਬਹਰਾ ਸਾਹਿਬ ਦਾ ਵਿਹਾੜਾ ਹੁੰਦਾ ਆ ਉਹਦੇ ਵਾਸਤੇ ਸੰਤਾਰੇ ਠੰਡੇ ਮਿੱਠੇ ਜਲ ਵਾਸਤੇ ਸਾਨੂੰ ਸ਼ਹੀਦ ਬਣਾ ਕੇ ਦਿੱਤੀ ਸੰਤਾਨੂੰ ਬਣਾ ਕੇ ਦਿੱਤੀ ਅਸੀਂ ਇਹਨਾਂ ਦਾ तहे ਦਿਲੋਂ ਧੰਨਵਾਦੀਆਂ ਜੀ